ਸਤਾਪ੍ਰੇਤ ਪਾਸਿੰਗ ਅਸਿਸਟੈਂਟ ਮਲੇਰੀਆ ਅਫਸਰ ਗੁਰਦਾਸਪੁਰ ਸਰ ਜੇ ਪੂਰੀ ਗੱਲ ਕੀਤੀ ਜਾਵੇ ਤਾਂ ਕਿੰਨਾ ਚ ਖਤਰਨਾਕ ਹੈ ਔਰ ਜੇ ਦੇਖਿਆ ਜਾਵੇ ਤਾਂ ਇਸ ਨੂੰ ਪਛਨਾ ਕਿਤਾ ਹੈ ਡੇਂਗੂ ਬੁਖਾਰ ਜਿਹੜਾ ਹੈ ਹੈ ਤਾਂ ਖਤਰਨਾਕੀ ਬਿਮਾਰੀ ਹੈ ਹਾਂ ਕਿਉਂਕਿ ਜਦੋਂ ਇਹ ਫੈਲ ਜਾਂਦਾ ਹੈ ਤੇ ਫਿਰ ਇਹ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ ਘਰਾਂ ਦੇ ਘਰ ਜਿਹੜੇ ਆ ਉਹ ਫਿਰ ਇਹ ਆਪਣੀ ਲਪੇਟ ਵਿੱਚ ਲੈ ਲਿੰਦਾ ਹੈ ਇਹ ਤੋਂ ਬਚਾਅ ਲਈ ਕੀ ਕਰੀਏ ਇਹਦੇ ਬਚਾਅ ਲਈ ਸਾਨੂੰ ਆਪਣੇ ਘਰ ਦੇ ਵਿੱਚ ਆਲੇ-ਦੁਆਲੇ ਔਰ ਘਰ ਦੇ ਵਿੱਚ ਸਫਾਈ ਰੱਖਣੀ ਚਾਹੀਦੀ ਹੈ ਸਭ ਤੋਂ ਵਧੀਆ ਜਿਹੜੀ ਗੱਲ ਆ ਸਭ ਤੋਂ ਮੇਜਰ ਇਹ ਤੋਂ ਬਚਨ ਵਾਸਤੇ ਬਚਾਅ ਵਾਸਤੇ ਸਾਨੂੰ ਸਾਡੇ ਘਰ ਵਿੱਚ ਕੂਲਰ ਲੱਗੇ ਆ ਔਰ ਫ੍ਰਿਜਾ ਲੱਗੀਆਂ ਗਮਲੇ ਲੱਗੇ ਆ ਔਰ ਫਾਲਤੂ ਦੇ ਟਾਇਰ ਜਾਂ ਕੋਈ ਟਿੱਪਲ ਜਿਹੜੀਆਂ ਆਪਾਂ ਕੋਠੇ ਤੇ ਰੱਖੀਆਂ ਨੇ ਉਹਨਾਂ ਦੇ ਵਿੱਚ ਪਾਣੀ ਨਹੀਂ ਖੜਾ ਹੋਣਾ ਆਪਾਂ ਨੂੰ ਕੋਈ ਵੀ ਟੁੱਟਾ ਭੱਜਾ ਬਰਤਨ ਸਾਈਡ ਤੇ ਮਿਲਦਾ ਜਾਂ ਰਸਤੇ 'ਚ ਹੁੰਦੇ ਜਾਂਦੇ ਕਿਤੇ ਮਿਲਦਾ ਜਿਹਦੇ ਵਿੱਚ ਪਾਣੀ ਖੜਾ ਉਹਨੂੰ ਬਰਤਨ ਨੂੰ ਮੁੱਦਾ ਮਾਰ ਦੋ ਜਾਂ ਬਰਤਨ ਨੂੰ ਤੋੜ ਦੇਣਾ ਚਾਹੀਦਾ ਘਰਾਂ ਦੇ ਵਿੱਚ ਜਿਹੜੇ ਸਾਡੇ ਕੂਲਰ ਲੱਗੇ ਆ ਉਹਨਾਂ ਵਿੱਚ ਪਾਣੀ ਜਿਹੜਾ ਹੈ ਉਹ ਆਪਾਂ ਨੂੰ ਤੀਜੇ ਚੌਥੇ ਦਿਨ ਜਿਹੜਾ ਉਹ ਸਾਫ਼ ਕਰ ਦੇਣਾ ਚਾਹੀਦਾ ਹੈ ਸੱਤ ਦਿਨ ਜਿਹੜਾ ਉਹਦੇ ਵਿੱਚ ਪਾਣੀ ਲਗਾਤਾਰ ਨਹੀਂ ਰਹਿਣਾ ਚਾਹੀਦਾ ਉਹ ਪਾਣੀ ਨੂੰ ਸੁਕਾ ਪਾਣੀ ਡੋਲ ਕੇ ਔਰ ਪਾਣੀ ਨੂੰ ਘਟੋ ਘਟ ਘੰਟਾ ਡੇਢ ਘੰਟਾ ਸ਼ਿਕਾ ਕੇ ਉਸ ਤੋਂ ਬਾਅਦ ਫਿਰ ਵਸ ਤੇ ਉਸ ਤੋਂ ਬਾਅਦ ਜਿਹੜੀਆਂ ਫ੍ਰਿਜਾਂ ਨੇ ਸਾਡੀਆਂ ਫ੍ਰਿਜਾਂ ਦੀ ਬੈਕਸਾਈਡ ਇੱਕ ਟ੍ਰੇ ਹੁੰਦੀ ਉਹ ਚ ਪਾਣੀ ਵੇਸ਼ਟ ਜਾਂਦਾ ਰਹਿਦਾ ਜਾਂਦਾ ਰਹਿਦਾ ਜਾਂਦਾ ਆਪਾਂ ਕਦੇ ਖਿਆਲ ਨਹੀਂ ਕਰਦੇ ਉਹ ਸਾਡੇ ਬੈਡਰੂਮਾਂ ਦੇ ਵਿੱਚ ਹੀ ਖੜੀਆਂ ਨੇ ਔਰ ਕਿਚਨ ਦੇ ਵਿੱਚ ਹੀ ਰੱਖੀਆਂ ਹੋਈਆਂ ਨੇ ਉਹ ਮੱਛਰ ਨੂੰ ਆਪਾਂ ਆਪਣੇ ਦੁਸ਼ਮਨ ਨੂੰ ਆਪਣੇ ਕੋਲ ਹੀ ਪਾਲ ਰਹੇ ਆ ਆਪਾਂ ਟ੍ਰੇਨ ਕਰੀ ਦੇਖਿਆ ਨਹੀਂ ਉਹ ਟ੍ਰੇ ਵੀ ਦੇਖਣੀ ਆ ਉਹਦੇ ਵਿੱਚ ਵੀ ਲਾਰਵਾ ਹੁੰਦਾ ਉਹਨੂੰ ਟ੍ਰੇਨ ਨੂੰ ਵੀ ਜੜਾ ਵਾ ਆਪਾਂ ਹਫਤੇ 'ਚ ਇੱਕ ਵਾਰੀ ਜੜਾ ਉਹ ਸਾਫ ਕਰਨਾ ਹੀ ਕਰਨਾ ਤਾਂ ਸਾਡਾ ਜੜਾ ਬਚਾਅ ਇਹੀ ਹੈ ਆਪਣੀ ਵੱਤ ਵੱਤ ਸਫਾਈ ਕੀਤੀ ਜਾਵੇ ਰਾਤ ਨੂੰ ਸੌਣ ਵਾਲੇ ਪੂਰੀਆਂ ਬਾਹਾਂ ਵਾਲੇ ਕੱਪੜੇ ਪਾਏ ਜਾਣ ਮਸ਼ਹਦਾਨੀਆਂ ਦੀ ਵਰਤੋਂ ਕੀਤੀ ਜਾਵੇ ਮਸ਼ਰ ਪਜਾਓ ਕਰੀਮਾਂ ਦੀ ਵਰਤੋਂ ਕੀਤੀ ਜਾਵੇ ਸਭ ਤੋਂ ਬੈਟਰ ਇਹੀ ਹੈ ਵੀ ਆਪਣੀ ਜੜੀ ਆਲੇ ਦੁਆਲੇ ਦੀ ਸਫਾਈ ਜੜੀ ਰੱਖੀ ਜਾਵੇ ਤੇ ਤਾਂ ਇਹ ਜੜਾ ਬਚਾਅ ਪੰਚ ਤਿਆਰੀ ਕੀ ਹੈ ਸਰਕਾਰੀ ਹਸਪਤਾਲਾਂ ਦੇ ਵਿੱਚ ਤਿਆਰੀ ਜਿਹੜੀ ਹੈ ਉਹ ਸਾਡੀ ਸਰਕਾਰ ਵੱਲੋਂ ਮਾਣਯੋਗ ਸਾਡੇ ਸਿਹਤ ਮੰਤਰੀ ਪ੍ਰਵੀਰ ਸਿੰਘ ਜੀ ਔਰ ਸਾਡੇ ਪ੍ਰੋਗਰਾਮ ਜ਼ਿਲ੍ਹਾ ਪ੍ਰੋਗਰਾਮ ਅਫਸਰ ਡਾਟ ਗੁਰਪ੍ਰੀਤ ਜੀ ਸ਼ਿਵ ਸਰਜਨ ਸਾਹਿਬ ਸਾਡੇ ਮਾਣਯੋਗ ਐਸਐਮਓ ਸਰ ਮਜਿੰਦਰ ਸਿੰਘ ਜੀ ਜਿਨ੍ਹਾਂ ਦੀ ਰੈਨ ਮੇਟ ਹੈ ਇਹ ਬੈਠੇ ਆ ਸਾਰਾ ਕੰਮ ਕਰ ਰਹੇ ਆ ਪੁਕਤਾ ਪ੍ਰਬੰਧ ਕੀਤੇ ਗਏ ਨੇ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਅਸੀਂ ਇਹ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਬਟਾਲਾ ਸ਼ਹਿਰ ਵਾਸੀਆਂ ਨੂੰ ਪਹਿਲੀ ਗੱਲ ਤਾਂ ਇਹ ਵੀ ਅਸੀਂ ਕੋਸ਼ਿਸ਼ ਕਰਾਂਗੇ ਟੀਮਾਂ ਹੀ ਇੰਨੀਆਂ ਸ਼ਹਿਰ ਦੇ ਵਿੱਚ ਅਦਾਜ ਦਿੱਤੇ ਪਿਆ ਅਸੀਂ ਡੇਂਗੂ ਨੂੰ ਲਾਰਵੇ ਨੂੰ ਉੱਠਣ ਨੂੰ ਨਾਵਾਂਗੇ ਕਈ ਚਾਸ ਜੇ ਕਿਤੇ ਹੋਜੀ ਨੋ ਬਤਾਉਂਦੀ ਹੈ ਤੇ ਅਸੀਂ ਇਹ ਲੋਕਾਂ ਨੂੰ ਕਹਿੰਦੇ ਆ ਔਰ ਬੇਨਤੀ ਕਰਦੇ ਆ ਕਿ ਕੋਸ਼ਿਸ਼ ਕਰੋ ਸਰਕਾਰੀ ਹਸਪਤਲ ਆ ਕੇ ਆਪਣਾ ਇਲਾਜ ਕਰਾਓ ਤੇ ਤੁਰੰਤ ਆਪਣੀ ਜਿਹੜੀ ਦਵਾਈ ਪਾ ਕੇ ਤੰਦਰੁਸਤ ਹੋ ਜਾਓ ਆਪਣੇ ਘਰਾਂ ਦੇ ਜਦੋਂ ਕਿ ਸਰਕਾਰ ਦੇ ਨਾਲ ਸੰਕਲਪ ਹੋਵੇ ਮੌਨਸੂਨ ਆ ਗਿਆ ਬਹੁਤ ਸਾਰੇ ਲੋਕਾਂ ਨੂੰ ਇਹਦੀ ਸ਼ਿਕਾਇਤ ਹੋ ਜਾਂਦੀ ਹੈ ਇਸ ਤੋਂ ਬਚਲਦੀ ਕੀ ਕਰਨਾ ਚਾਹੀਦਾ ਔਰ ਹਸਪਤਲ ਦੀ ਕੀ ਤਿਆਰੀ ਹੈ ਜਿੱਥੇ ਸੱਪ ਤੋਂ ਪਹਿਲਾਂ ਵੈਕਟਰ ਬਾਉਂਡ ਡੀਜ਼ ਹੈਗਾ ਮੱਛਰ ਦੇ ਕਰਕੇ ਫੈਲਦਾ ਵਾ ਉਹਦੇ ਵਾਸਤੇ ਜੜੀਆਂ ਛੱਡੀਆਂ ਟੀਮਾਂ ਨੇ ਹਾਨੂੰ 15 ਬਰੀਡ ਚੱਕਰ ਮਿਲੇ ਨੇ ਡਿਸਟ੍ਰਿਕਟ ਰਾਸਪੁਰ ਵੱਲੋਂ ਉਸ ਇਲਾਵਾ ਸਾਡੇ ਜਿਹੜੇ ਐਮਪੀਆ ਚਲੂਮ ਵਰਕਰ ਐਂਡ ਸਾਡੇ ਐਚਆਈਜ਼ ਉਹ ਲਗਾਤਾਰ ਰੋਸਟਰ ਦੇ ਮਦਦਕ ਜਿਹੜੇ ਹੈਗੇ ਆ ਉਹ ਵਿਜ਼ਿਟ ਕਰਦੇ ਨੇ ਹਾਊਸ-ਹਾਊਸ ਜਾ ਕੇ ਉੱਥੇ ਲੋਕਾਂ ਨੂੰ ਅਵੇਅਰ ਵੀ ਕਰਦੇ ਨੇ ਜਿੱਥੇ ਕਿਤੇ ਪਾਣੀ ਖੜਾ ਹੋਏ ਖਾਸ ਕਰਕੇ ਫਰੈਸ਼ ਵਾਟਰ ਗਮਲਿਆਂ ਚ ਪੂਲ ਰਾਂਚ ਓਲਡ ਟਾਇਰਾਂ ਚ ਜਾਂ ਕਿਸੇ ਹੋਰ ਬਰਤਨਾ ਚ ਠੀਕ ਹੈ ਉਹਨਾਂ ਨੂੰ ਲੋਕਾਂ ਨੂੰ ਅਵੇਅਰ ਕਰਦੇ ਕਿ ਇੱਥੇ ਪਾਣੀ ਖੜਾ ਨਹੀਂ ਰਹਿਣ ਦੇਣਾ ਹਰ ਹਫਤੇ ਹਰਦੀ ਫ੍ਰਾਈਡੇ ਕੈਂਪੇਨ ਹੁੰਦੀ ਹੈ ਸ਼ੁੱਕਰਵਾਰ ਦੇ ਸ਼ੁੱਕਰਵਾਰ ਦੇ ਚ ਲੋਕਾਂ ਨੂੰ ਅਸੀਂ ਕਹਿੰਨੇ ਆ ਕਿ ਆਪਣੇ ਆਲੇ ਦੁਆਲੇ ਦੇ ਘਰਾਂ ਵਿੱਚ ਵੀ ਉਹ ਸਾਫ ਸਪਾਈ ਦਾ ਆਪਣੇ ਘਰ ਦੀ ਤੇ ਆਲੇ ਦੁਆਲੇ ਦੀ ਸਫਾਈ ਬਾਰੇ ਤੁਸੀਂ ਖਿਆਰ ਰੱਖੋ ਤੇ ਉਸ ਤੋਂ ਇਲਾਵਾ ਜਿਹੜੀ ਹੈਗੀ ਆ ਜਿੰਨੇ ਵੀ ਆਪਣੇ ਹਾਈ ਰਿਸਕ ਏਰੀਆ ਆਗੇ ਨੇ ਜਮੇ 8-9 ਹਾਈ ਰਿਸਕ ਏਰੀਆ ਬਟਾਲਾ ਚ ਅਸੀਂ ਫਾਈਂਡ ਆਊਟ ਕੀਤੇ ਨੇ ਉਹਨਾਂ ਵਿੱਚ ਹਰ ਸ਼ੁੱਕਰਵਾਰ ਜਿਹੜੀ ਹੈਗੀ ਆ ਆਪਣੇ ਰੁਟੀਨ ਤੋਂ ਇਲਾਵਾ ਵੀ ਉੱਥੇ ਜਾ ਕੇ ਆਪਣਾ ਸੈਂਟਰੀ ਇਨਸਪੈਕਟਰ ਵੀ ਆਪਣੇ ਈਓ ਸਾਫ ਦੀ ਹੈਲਪ ਦੇ ਨਾਲ ਆਂਦੇ ਨੇ ਉਹ ਤੇ ਵਿਜ਼ਿਟ ਕਰਨੇ ਆ ਜਿੱਥੇ ਵੀ ਉਹ ਨੂ ਲਾਰਵਾ ਮਿਲਦਾ ਉੱਥੇ ਚਲਾਨ ਵੀ ਕੱਟਦੇ ਆ ਪਿਛਲੇ ਕੰਪੇਨ ਦੌਰਾਨ ਜਿਹੜੀ ਹੈ ਚਾਰ ਪੰਜ ਚਲਾਨ ਵੀ ਇਹੀ ਕੱਟੇ ਨੇ ਲਾਰਵਾ ਵੀ ਕਾਫੀ ਜਗ੍ਹਾ ਤੋਂ ਹਨੋ ਮਿਲਿਆ ਸੋ ਇਹ ਕੰਪੇਨ ਜਿਹੜੀ ਹੈਗੀ ਆ ਚਾਲੂ ਆ ਤੇ ਜੋ ਤੱਕ ਹਸਪਤਾਲ ਦੀਆਂ ਤਿਆਰੀਆਂ ਦਾ ਸਵਾਲ ਆ ਹਰਲੇ ਕੋ ਇੱਕ ਸਪੈਸ਼ਲ ਵਾਰਡ ਡੈਂਗੂ ਵਾਰਡ ਵੀ ਤਿਆਰ ਆ ਉਹਦੇ 6 ਬੈੱਡਡ ਵਾਰਡ ਆ ਉਹਦੇ ਵਿੱਚ ਸਾਰੀਆਂ ਦਵਾਈਆਂ ਪੂਰਾ ਇਕਵਿਪਮੈਂਟ ਐਂਡ ਟੈਸਟਿੰਗ ਜਿਹੜੀ ਹੈਗੀ ਆ ਸਾਡੇ ਵੱਲੋਂ ਪੂਰੀ ਤਿਆਰੀ ਤੇ ਵਾਸਤੇ ਇਹ ਜਿਹੜੇ ਲੋਕਾਂ ਦੇ ਖੂਨ ਦੇ ਪਲੇਟलेट्स ਘਟ ਜਾਂਦੇ ਆ ਉਹਦੀ ਬਲੱਡ ਜਾਂ ਪਲੇਟलेट्स ਦਾ ਰਿਕਨਿਗ ਹੈ ਹਾਂਜੀ ਹਾਂਜੀ ਸਾਡਾ ਬਲੱਡ ਬੈਂਕ ਜਿਹੜਾ ਹੈਗਾ ਇਹਦੇ ਵਾਸਤੇ ਪੂਰੀ ਇਕুইਪਡ ਹੈਗਾ ਐਂਡ ਕਿਸੇ ਵੀ ਤਰ੍ਹਾਂ ਦੀ ਕੋਈ ਐਸਾ ਦੀ ਮੈਂਚਿਉਰਿਟੀ ਆਏਗੀ ਤੇ ਉਹਦੇ ਵਾਸਤੇ ਅਸੀਂ ਪੂਰੀ ਤਿਆਰਬਰ ਤਿਆਰ ਆ ਪਿਛਲੇ ਸਾਲ ਜਿਹੜੇ ਹਾਰਲੀ ਲੈਸ ਦਨ 15 ਕੇਸਿਸ ਆਏ ਸੀਗੇ ਲੇਕਿਨ ਉਸ ਤੋਂ ਪਿਛਲੇ ਸਾਲ ਜਿਹੜੇ ਇਹ ਕਾਫੀ ਜ਼ਿਆਦਾ ਕੇਸਿਸ ਆਏ ਸੀਗੇ ਹੋਪਫੁਲੀ ਇਸਾਰ ਵੀ ਅਹੀ ਆਪਣੀਆਂ ਪ੍ਰਕਾਸ਼ਨਰੀ ਮੇਅਰਜ਼ ਐਂਡ ਹੋਰ ਜਿਹੜੇ ਹੈਗੇ ਆ ਆਪਣੇ ਵੱਲੋਂ ਪੂਰਾ ਬੰਦੋਬਸਤ ਕਰ ਲਿਆ ਤੇ ਅਸੀਂ ਕੋਸ਼ਿਸ਼ ਕਰਾਂਗੇ ਇਸ ਵਾਰ ਵੀ ਪਿਛੀ ਵਾਰ ਦੀ ਤਰ੍ਹਾਂ ਘਾਟ ਤੋਂ ਘਾਟ ਜਿਹੜੇ ਕੇਸ ਜਿਹੜੇ ਆਉਣ ਤੇ ਜੇ ਕੋਈ ਕੇਸ ਹੁੰਦਾ ਵੀ ਆ ਤਾਂ ਉਹਨੂੰ ਟਾਈਮ ਸਿਰ ਅਸੀਂ ਇਹਦਾ ਇਲਾਜ ਕਰਕੇ ਤੁਹਾਨੂੰ ਸੇ